ਫੋਨ ਕਿਹਦਾ ਆ?
ਤੇਰਾ ਫੋਨ ਖੋਤਾ ਆ? ਕਿਹਨੇ ਖੋਇਆ ਫੋਨ?
ਇਹਨੇ ਖੋਇਆ, ਇਹਨੇ।
ਆ ਆ ਰਿਕਸ਼ਾ ਚਲਾਉਣ ਵਾਲਿਆਂ ਨੇ।
ਹਾਂਜੀ।
ਪਰੇ ਹੋ, ਪਰੇ ਹੋ, ਇਧਰੋਂ।
ਯਾਰ, ਬਣਾਓ ਬਣਾਓ ਭਾਈ, ਬਣਾਓ।
ਓਏ ਓਏ, ਇੱਕ ਮਿੰਟ ਰੁਕ ਜਾ।
ਇਹਦੀ ਵੀਡੀਓ ਬਣਾਓ।
ਤੂੰ ਫੋਨ ਫੋਨ ਕਿਉਂ ਖੋਇਆ ਇਹਦਾ? ਉਹ ਕਹਿੰਦਾ ਤੂੰ ਫੋਨ ਖੋਇਆ ਇਹਦਾ।
ਭਾਜੀ, ਇਹ ਜੇਬ ਚੋਂ ਕੱਢਿਆ ਜੀ, ਇਹਦੀ ਜੇਬ ਚੋਂ ਕੱਢਿਆ ਮੈਂ, ਇਹਦੀ ਜੇਬ ਚੋਂ।
ਹੈ? ਇਹਦੀ ਜੇ ਇਹਦੀ ਜੇਬ ਚੋਂ ਕੱਢਿਆ।
ਭਾ ਉਹ ਵੀ ਉਹ ਮਗਰਲਾ ਵੀ ਲਾਲ ਵਾਲਾ ਵੀ ਜੇ।
ਆ ਵੀ ਨਾਲ ਰਲਿਆ।
ਭਾਜੀ
ਓ ਤੂੰ ਵੀ ਤੂੰ ਵੀ ਨਾਲ ਆ ਇਹਦੇ, ਆ ਵੀ ਰਲਿਆ ਨਾਲ।
ਨਾਲ ਆ ਭਾ, ਨਾਲ ਆ।
ਕੁੱਟ ਕੇ ਉਹਨੇ ਫੋਨ ਖੋਹ ਲਿਆ।
ਇਹਨਾਂ ਨੇ ਭਾ ਆ ਬੱਸ ਸਟੈਂਡ ਤੋਂ ਵੇਲੋ ਫੋਨ, ਬੱਸ ਸਟੈਂਡ ਤੋਂ ਹੀ ਖੋਹਦੇ ਫੋਨ ਆ ਦੇ ਭਾ ਦੇ, ਬੱਸ ਸਟੈਂਡ ਵੀ ਨਹੀਂ ਛੱਡਣ ਦੇ ਭੈਣ ਦੇ ਲੜੇ।
ਉਹਨੇ ਤੂੰ ਵੀ ਨਾਲ ਹੈ ਇਹਦੇ। ਨਹੀਂ, ਇਹ ਤੁਸੀਂ ਤੁਸੀਂ ਛਡਾਇਆ ਇਹਨੂੰ?
ਤੇਰਾ ਭੇਜ ਦੇ, ਜਾ ਚੱਲ ਜਾ, ਨਿਕਲ ਜਾ।
ਨਿਕਲਣਾ ਜੇ ਤੁਸੀਂ ਬੈਟਰੀ ਰਿਕਸ਼ਾ ਚਲਾ ਕੇ ਨਾਲੇ ਗਲਤ ਕੰਮ ਕਰਦੇ ਤੁਸੀਂ।
ਭਾ ਪਰ ਆਪਾਂ ਚਲਾਉਂਦੇ ਆ, ਆਪਾਂ ਵੀ ਚਲਾਉਂਦੇ
ਉਹ ਭਾ ਕਿਹਨੂੰ ਕਹਿੰਦੇ ਵਾ?
ਹੈ?
ਬੈਟਰੀ।
ਨਹੀਂ ਨਹੀਂ, ਇਹਨੂੰ ਇੱਕ ਮਿੰਟ ਖਲੋਇਆ ਓਏ, ਖਲੋਇਆ, ਇੱਕ ਮਿੰਟ ਰੁਕ ਜਾ। ਤੁਸੀਂ ਭੈਣ ਤੁਸੀਂ ਗਲਤ ਕੰਮ ਕਰਦੇ, ਤੁਹਾਡੇ ਵਾਸਤੇ ਗਲਤ ਗੱਲ ਆ। ਆਹ ਰਿਕਸ਼ਾ ਤੇਰਾ ਆਪਣਾ ਕਿਰਾਏ ਤੇ ਆ?
ਇੱਥੇ ਲਾਰੇ ਮਾਨਾ ਇਹ ਇਹ ਕਰਦੇ ਖੋਹਾਂ ਵਾ, ਖੋਹਾਂ ਕਰਦੇ ਹੈਗੇ।
ਹੈ? ਨਹੀਂ, ਤੇਰੇ ਹੁੰਦਿਆਂ ਗੱਲ ਹੋਈ?
ਮੇਰੇ ਹੁੰਦਿਆਂ ਮੈਂ ਆ ਵੇਖ ਲਿਆ, ਆ ਨਾਲ ਹੀ, ਆ ਨਾਲ ਹੀ ਆ ਵੇ।
ਓਏ ਆਪਾਂ ਨਾਲ ਮੈਂ ਦਵਾਇਆ ਫੋਨ।
ਤੁਸੀਂ ਛਡਾਇਆ, ਤੁਸੀਂ ਛਡਾਇਆ?
ਭਾਜੀ, ਅਸੀਂ ਦਵਾਇਆ।
ਇਹਨਾਂ ਨੇ ਦਵਾਇਆ, ਮੁੰਡਿਆਂ ਨੇ ਦਵਾਇਆ।
ਅੱਛਾ,
ਉਹ
ਉਹਦੀ ਨੰਬਰ ਪਲੇਟ ਵੀ ਨਹੀਂ ਮਗਰ, ਭੱਜ ਗਿਆ ਉਹ।
ਉਹ ਭੱਜ ਗਿਆ।
ਆਹੋ ਚਲੇ। ਉਹ ਤੇਰਾ ਰਿਕਸ਼ਾ, ਤੇਰਾ ਮੋਬਾਈਲ ਸੀ? ਉਹ ਤੇਰਾ ਮੋਬਾਈਲ ਸੀ? ਤੂੰ ਤੁਰ ਕੇ ਜਾ ਰਿਹਾ? ਤੁਰ ਕੇ
ਫੋਨ ਮਾਮਾ ਲੈ ਲੈ ਆਪਣਾ ਫੋਨ।
ਹਾਂਜੀ।
ਤੂੰ ਪੈਦਲ ਜਾ ਰਿਹਾ ਸੀ?
ਨਹੀਂ ਨਹੀਂ, ਮੈਂ ਮੈਂ ਬੱਸ ਸਟੈਂਡ ਤੇ ਬੈਠਾ ਹੈ।
ਇਹ ਉਹਨਾਂ ਦੀ ਗੱਡੀ 'ਚ ਬਹਿ ਕੇ ਆਇਆ ਵਿਚਾਰਾ।
ਮੈਨੂੰ ਕਹਿੰਦਾ ਉੜੀਸਾ ਮੰਦਿਰ ਦਾ ਪਲੰਬਰ ਨਹੀਂ ਹੈਗਾ ਉੱਥੇ ਅੰਦਰ, ਉਹ ਥੋੜਾ ਵੀਹ ਰੁਪਏ ਲਾ, ਮੈਂ ਤੀਹ ਰੁਪਏ ਦਿੱਤਾ ਹੀ।
ਹਾਂ, ਨਹੀਂ, ਤੂੰ ਇਹਨਾਂ ਦੀ ਗੱਡੀ 'ਚ ਬਹਿ ਕੇ ਆਇਆ ਤੇ ਤੇਰਾ ਮੋਬਾਈਲ ਖੋਹ ਲਿਆ ਇਹਨਾਂ ਨੇ।
ਇੱਥੇ ਮੇਰੇ ਕੋਲ ਗਾੜੀ ਰੁਕੀ। ਹਾਂ ਹਾਂਜੀ।
ਇਹਨੂੰ ਕੁੱਟਣ ਦੇ ਉੱਤੋਂ ਯਾਰ, ਮੈਂ ਆ ਵੇਖ
ਬਹੁਤ ਮਾੜੀ ਗੱਲ ਯਾਰ।
ਮੈਨੂੰ ਕੁੱਟਣ ਦੇ ਜਰਾ ਮੋਬਾਈਲ ਦੇ, ਮੇਰਾ ਮੋਬਾਈਲ ਪੈਸਾ ਦੇ ਦਿਆ इसका, मेरे
ਲਿਆ ਇੱਥੋਂ। ਪੈਸੇ ਵੀ ਇਹਨੇ ਵਿਚਾਰੇ
ਚੱਲ
मोबाइल ले लिया।
ਨੇ।
ਥੋੜਾ ਪਿੱਛੇ ਹੋ ਨਾ, ਮੇਰੇ ਉੱਤੇ ਚੜੀ ਜਾਣ ਡਿਆ, ਇੱਥੇ ਗੱਲ ਕਰ।
ਅੱਧੇ ਖਲੋ ਕੇ ਗੱਲ ਕਰ।
ਗਲਤ ਗੱਲ ਆ। ਠੀਕ ਆ, ਠੀਕ ਆ। ਮੇਰ ਤੁਸੀਂ ਛਡਾਇਆ ਮੁੰਡਾ ਤੁਸੀਂ?
ਇਹਨਾਂ ਨੇ ਛਡਾਇਆ ਯਾਰ।
ਆਹੋ, ਇਹਨਾਂ ਛਡਾਇਆ ਮੁੰਡਿਆਂ ਨੇ।
ਆਪਾਂ ਦਵਾਇਆ ਭਾਈ ਫੋਨ ਇਹਨਾਂ ਦਾ।
ਅੱਛਾ ਅੱਛਾ ਅੱਛਾ
ਇਹ ਮੁੰਡਿਆਂ ਵਿਚਾਰੇ ਚੰਗੇ ਆ।
ਇਹ ਤੇ ਭਾਜੀ, ਇਹ ਤੇ ਬੈਟਰੀ ਚੜਾ ਦੇਣ ਲੱਗੇ ਸੀ।
ਅੱਛਾ
ਉਹ ਵਿੱਚ ਪਹੀਏ ਦੇ ਆ ਗਿਆ ਵਿਚਾਰਾ।
ਬੈਟਰੀ ਰਿਕਸ਼ਾ ਚਲਾਉਣ ਲੱਗੇ ਇੱਥੇ ਸਾਲੇ।
ਭਾਜੀ, ਇਹ ਬੰਦਾ ਨਾ,
ਕੱਲ ਉੱਥੇ ਹੁੰਦੇ ਆ
ਅੱਛਾ,
ਅਸੀਂ ਫੋਨ ਅਸੀਂ ਫੋਨ ਦਵਾ ਰਹੇ ਆ,
ਦੁਕਾਨ ਆਪਣੀ ਆਵੇ
ਹਾਂ ਹਾਂ।
ਇਹ ਬੰਦਾ ਸਾਡੇ ਹੱਥੀ ਪਈ ਆ ਰਿਹਾ।
ਉਹ ਇਹਨੂੰ ਪਤਾ ਨਹੀਂ ਲੱਗਾ
ਸਾਡੇ ਹੱਥੀਂ ਪੈ ਜਾਂਦਾ, ਸ਼ਰਾਬ ਪੀਤੀ ਹੈ।
ਨਹੀਂ, ਉਹ ਤੇ ਅਸੀਂ ਵੀ ਸ਼ਾਇਦ ਦੂਰੋਂ ਵੇਖਿਆ ਸੀ ਵੀ ਤੁਸੀਂ ਛਡਾ ਸੀ ਇਹਨੂੰ, ਛਡਾ ਰਹੇ
ਉਸਤਾਦ।
ਹਾਂ ਭਾਜੀ, ਆਪਾਂ ਗਲਤ ਕੰਮ ਨਹੀਂ ਕਰਦੇ।
ਸੀ।
ਚੰਗੇ ਬੰਦੇ ਤੇ ਵੱਡੇ ਬੰਦੇ ਤੇ ਹ- ਹਰ ਕੋਈ ਆਉਂਦਾ ਵਾ, ਹ-
ਉਹ ਬੰਦਾ ਭੱਜ ਗਿਆ ਨਾ ਰਿਕਸ਼ਾ ਮੇਰਾ। ਉਹ ਦੋ ਜਣੇ, ਦੋ ਜਣੇ ਸੀ।
ਆਹ ਦੋ ਜਣੇ
हाँ जी, हाँ जी, ड्राइवर और ड्राइवर उसके नाल था।
ਹਰ ਕੋਈ ਆਉਂਦਾ, ਮਾੜੇ ਬੰਦੇ ਮਾੜੇ ਬੰਦੇ ਦੇ ਮਗਰ ਖਲੋਈਦਾ ਵਾ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਠੀਕ ਹੈ ਵੀਰ, ਧਿਆਨ ਰੱਖਿਆ ਕਰੋ, ਕੋਈ ਗੱਲ ਨਹੀਂ।
ਹੋਸ਼ ਮੇ ਹੋਸ਼ ਮੇ ਆ ਫੋਨ ਕਿੱਥੇ ਤੇਰਾ?
ਆਹੋ ਹਾਂ ਹਾਂ, ਚਲੋ। ਆ ਬੈਟਰੀ ਰਿਕਸ਼ੇ ਵਾਲੇ ਜਿਹੜੇ ਆ, ਆ ਗਰੀਬ ਬੰਦਾ ਕੋਈ ਬਾਹਰੋਂ ਆਇਆ ਵਿਚਾਰਾ ਬੈਟਰੀ ਰਿਕਸ਼ੇ 'ਚ ਬਹਿ ਕੇ, ਤੇ ਉਹ ਜਦੋਂ ਉਤਰਨ ਲੱਗਾ, ਇਹ ਘਟਨਾ ਹੈਗੀ ਆ ਕੰਪਨੀ ਬਾਗ ਚੌਂਕ ਦੇ ਨੇੜੇ, ਜਿਹੜਾ ਫੋਰੈਸਟ ਚੌਂਕ ਆ, ਫੋਰੈਸਟ ਚੌਂਕ ਤੋਂ ਉਰਲੇ ਪਾਸੇ ਇਹ ਵਿਚਾਰਾ ਪ੍ਰਵਾਸੀ ਕੋਈ ਬੰਦਾ, ਇਹ ਮੁੰਡਾ ਇਹ ਬੈਠਾ ਸੀ ਤੇ ਬੈਟਰੀ ਰਿਕਸ਼ੇ ਤੋਂ ਜਦੋਂ ਥੱਲੇ ਉਤਰਿਆ, ਉਹਨਾਂ ਵੇਖਿਆ ਵੀ ਇਹਨੇ ਥੋੜਾ ਜਿਹਾ ਸ਼ਰਾਬ ਪੀਤੀ ਆ, ਡਰਿੰਕ ਕੀਤੀ ਆ, ਤੇ ਉਹ ਉਤਰਨ ਲੱਗਾ ਤੇ ਇਹਦਾ ਮੋਬਾਈਲ ਫਟਾਫਟ ਉਹਨਾਂ ਖੋਹ ਲਿਆ। ਕਿਹੜਾ ਮੋਬਾਈਲ ਤੇਰਾ? ਮੋਬਾਈਲ ਦਿਖਾ।
ਮੋਬਾਈਲ ਆਈ ਆ ਵੀ ਯਾਰ, ਮੈਂ ਫੜ ਲਿਆ, ਖੋਲਿਆ ਆ ਮੋਬਾਈਲ।
ਆਹ ਮੋਬਾਈਲ ਆ। ਬਚਾ ਲਿਆ ਤੂੰ, ਬਚਾਤਾ ਉਹਦਾ ਮੋਬਾਈਲ।
ਮੈਂ ਬਚਾਇਆ ਸਗੋਂ।
ਬੈਟਰੀ ਰਿਕਸ਼ੇ ਵਾਲਿਆਂ ਨੇ ਮੋਬਾਈਲ ਬਚਾਤਾ ਇਹਦਾ।
ਉਹ ਚੱਲ ਦੇ ਹੁਣ ਇਹਦਾ ਮੋਬਾਈਲ ਦੇ ਦੇ ਤੇ ਜਾਣਦੇ ਹੁਣ ਇਹਨੂੰ, ਜਾਣਦੇ ਰਮਾਨਾ, ਚੱਲ ਜਾ ਜਿੱਥੇ ਜਾਣਾ।
ਚੱਲ ਮੋਬਾਈਲ।
ਜਾਣਾ ਕਿੱਥੇ ਹੀ
नहीं, मेरी मस्ता रोड मंदिर का तीस का देना था।
ਤੂੰ? ਆਇਆ ਕਿੱਥੋਂ ਆ?
मैं मस्ता बस स्टैंड से, बस स्टैंड होटल।
ਹੈ, ਬੱਸ ਸਟੈਂਡ ਤੋਂ ਆਇਆ।
हाँ जी।
ਚੱਲ ਠੀਕ ਆ, ਨਿਕਲ ਜਾ ਹੁਣ ਆਰਾਮ ਨਾਲ, ਜੇਬ 'ਚ ਪਾ ਮੋਬਾਈਲ ਆਪਣਾ, ਨਿਕਲ ਜਾ।
नहीं नहीं, मेरे को एक छोड़ दोगे? मैं गूगल पे करा जाना।
ਉਹ ਨਹੀਂ, ਆਪਾਂ ਬੜੀ ਦੂਰ, ਆਪਾਂ ਬੜੀ ਦੂਰ ਜਾਣਾ ਯਾਰ।
सर, मेरी गल सुन लो।
ਆਪਾਂ ਤੇਰੀ ਹੈਲਪ ਕਰਤੀ, ਇੰਨਾ ਹੀ ਬਹੁਤ ਆ। ਉਹ ਬੰਦੇ ਭੱਜ ਗਏ ਆ।
नहीं नहीं, मैं मेरी गल सुन लो। मैं मोबाइल ही वाले मैं होटल में काम कर रहा था। मेरी सर गल सुन लो।
ਚੱਲ ਕੋਈ ਗੱਲ ਨਹੀਂ, ਕੰਮ ਕਰਦਾ ਇਹਦਾ।
मैं मैं मजदूरी बंदा।
ਚੱਲ ਜਾ ਹੁਣ ਤੂੰ। ਆ ਹੁਣ ਬੈਟਰੀ ਰਿਕਸ਼ੇ ਵਾਲੇ ਕਈ ਇਹੋ ਜਿਹੇ ਬੰਦੇ ਆ, ਆਪਾਂ ਆਏ ਆ, ਉਹ ਫਟਾਫਟ ਸਾਡੇ ਨਾਲ ਗੱਲਬਾਤ ਕਰਦਾ ਕਰਦਾ ਉਹ ਝਾਂਸਾ ਦੇ ਕੇ ਨਿਕਲ ਗਿਆ ਉਹ
ਹੁਣ ਤੂੰ ਚੱਲ, ਤੇਰਾ ਫੋਨ ਦਵਾਤਾ ਨਾ ਤੈਨੂੰ। ਚੱਲ ਜਾ ਹੁਣ, ਜਾ ਤੇਰਾ ਜਾ ਪਿੱਛਾ ਰੋਡ ਜਾਣਾ।
पास में आके जा।
ਫਟਾਫਟ, ਕਿਉਂਕਿ ਉਹਦੇ ਮੋਬਾਈਲ, ਉਹਦੇ ਬੈਟਰੀ ਰਿਕਸ਼ੇ ਦੇ ਪਿਛਲੇ ਪਾਸੇ ਨੰਬਰ ਪਲੇਟ ਵੀ ਨਹੀਂ ਸੀ ਹੈਗੀ
ਕੋਈ ਨਹੀਂ ਤੈਨੂੰ ਕੁਛ ਕਹਿੰਦਾ ਆਟੋ ਤੇ
मेरी गल सुन ला, मेरी गल सुन ला।
ਉਹਦਾ।
उसका नंबर बढ़ था ना।
ਨਹੀਂ, ਨੰਬਰ ਪਲੇਟ ਹੈ ਨਹੀਂ ਉਹਦੇ।
ਆਪਾਂ ਉਹ ਬਾਹਰ ਲਗਾ ਨੰਬਰ ਪਲੇਟ ਤੋੜੀ।
ਉਹ ਫਟਾਫਟ ਆਪਾਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹ ਰਿਕਸ਼ਾ ਦੂਜੇ ਪਾਸੇ ਲਾਇਆ, ਉਹਨੇ ਲੈ ਕੇ ਨਿਕਲ ਗਿਆ, ਉਹ ਚਲਾ ਗਿਆ।
मैं पता क्या, मेरी गल सुन ला।
ਤੂੰ ਜਾ ਹੁਣ, ਨਿਕਲ ਜਾ, ਹਨੇਰਾ ਬੜਾ ਹੋ ਗਿਆ, ਜਾ ਚੱਲ ਜਾ, ਚੱਲ ਜਾ, ਚੱਲ ਜਾ ਹੁਣ ਜਾ।
मैं निकल जाना।
ਤੈਨੂੰ ਮੋਬਾਈਲ ਦਵਾਤਾ ਨਾ ਤੇਰਾ।
मैं अभी आ रहा रास्ता में, मेरा मोबाइल ही कोशिश कर रहे हैं कि मैं मोबाइल नहीं जाना,
ਬਚ ਗਿਆ ਹੁਣ, ਬਚਾਤਾ ਉਹਨੇ ਮੁੰਡੇ ਵਿਚਾਰੇ ਨੇ।
ਮੈਂ ਪੁੱਤ ਤੇਰਾ ਤੈਨੂੰ
पैसा लग गया,
ਆਹੋ,
ਇੱਥੇ ਵੇਖ ਲਿਆ ਜੋ ਕੁੱਟਣ ਦੇ ਨਾ, ਮੈਂ
मैं पहुंच गया।
ਤੇਰੇ ਹੁੰਦਿਆਂ
मैं उसीलिए
ਇੱਥੋਂ ਵੇਖ ਲਿਆ।
ਵਾਰਦਾਤ ਹੋਈ ਸਾਰੀ?
मेरा मोबाइल ही मेरा उसीलिए मेरी मेरी
ਮੈਂ ਤੇ ਬਚਾਣ ਗਿਆ ਨੂੰ ਵੇਖ ਕੇ ਇੱਥੋਂ ਵੇਖ ਲਿਆ ਇਹਨੂੰ।
ਅੱਛਾ, ਤੇ ਤੇਰੇ ਹੁੰਦਿਆਂ ਘਟਨਾ ਹੋਈ ਸਾਰੀ?
सरदार जी मेरी गल।
ਮੇਰੇ ਹੁੰਦਿਆਂ ਹੀ ਮੋਬਾਈਲ ਖੋਹਦੇ ਹੀ ਇਹਨੂੰ ਧੱਕਾ ਮਾਰਿਆ, ਲੱਤਾਂ ਮਾਰੀਆਂ।
हाँ जी, मेरी गल सुनो,
ਮੈਂ ਕਿਹਾ ਇਹ ਕੀ?
ਅੱਛਾ,
ਮੈਂ ਗਿਆ, ਮੈਂ ਤਾਂ ਫੜ
इसीलिए
ਫਿਰ ਤੂੰ ਬਚਾਇਆ?
ਲਿਆ, ਮੈਂ ਬਚਾਇਆ ਇਹਨੂੰ ਭੈਣ ਚੋ।
बहुत किया।
ਅੱਛਾ ਅੱਛਾ,
मैं मैं तो चार पाँच दिन में बॉम्बे चल जाना।
ਉਹ ਪੈ ਗਏ। ਅੱਛਾ ਜਾ, ਹੁਣ ਤੂੰ ਚੱਲ ਜਾ, ਚੱਲ ਸਿੱਧੇ।
ਹਾਂ, ਨਿਕਲ ਜਾ, ਨਿਕਲ ਜਾ, ਚੱਲ ਜਾ ਹੁਣ ਟਾਈਮ ਨਾਲ।
मैं चल
ਮੈਂ ਤੈਨੂੰ
मेरा नंबर नहीं
ਉਹ ਵੀਰ ਨਿਕਲ ਜਾ ਹੁਣ,
ਹੁਣ ਕਹਿੰਦਾ
नहीं सर, मेरी आपने पहुंचाया, मेरे नंबर ले
ਆਪਾਂ ਵੀ ਚੱਲੇ ਹੁਣ, ਜਾ ਚੱਲ ਜਾ।
ਕੁਛ ਨਹੀਂ, ਹੁਣ ਤੈਨੂੰ ਇੱਥੋਂ ਮਿਲਾ ਕਰਦਾ
ਓ
मैं नंबर
ਸਭ
ਯਾਰ ਬਚਾਇਆ ਹੁਣ ਤੂੰ ਉਹਨੂੰ ਕੀ ਕਹਿਣਾ।
मैं पैसा जितना होगा भेज देना मेरे।
ਹੈ।
ਇਹ ਪ੍ਰਵਾਸੀ ਬੰਦਾ ਆਟੋ ਤੇ ਬਹਿ ਕੇ ਆਇਆ ਸੀ, ਆਟੋ ਬੈਟਰੀ ਰਿਕਸ਼ਾ ਸੀ।
ਘਰ ਦਾ ਸਹੀ ਉਹਨਾਂ ਨੇ ਖਬਰ ਲਾ
ਆਪਾਂ ਵੀ ਕੁਦਰਤੀ ਇਧਰੋਂ ਲੰਘ ਲਏ ਸੀ ਤੇ ਆਹ ਮੁੰਡੇ ਨੇ ਬਚਾਇਆ ਇਹਨੂੰ।
भेज देना
ਇਹਦੇ ਆਟੋ ਆਟੋ ਤੇ ਉਹ ਬਹਿ ਕੇ ਜਿਹੜੇ ਜਿਹੜੇ ਆਟੋ ਵਾਲੇ ਤੇ ਉਹ ਬਹਿ ਕੇ ਆਏ ਸੀ, ਉਹੀ ਆਟੋ ਵਾਲਿਆਂ ਨੇ ਦੋ ਜਣਿਆਂ ਨੇ, ਇੱਕ ਪੰਜਾਬੀ ਸੀ ਤੇ ਇੱਕ ਭਈਆ ਸੀ, ਤੇ ਉਹਨਾਂ ਨੇ ਇੱਥੇ ਆਹ ਹਨੇਰੇ ਵਿੱਚ ਇਸ ਸਾਈਡ ਤੇ ਇੱਥੇ ਹਨੇਰੇ ਵਿੱਚ ਉਹ ਉਤਰਿਆ ਤੇ ਉਤਰ ਕੇ ਇਹਨੇ ਫੋਰੈਸਟ ਚੌਂਕ ਇੱਧਰ ਪੈਂਦਾ ਆ, ਇੱਧਰ ਫੋਰੈਸਟ ਚੌਂਕ ਆ, ਆ ਪੁਲ ਤੋਂ ਥੱਲੇ ਰਸਤਾ ਆ, ਆਹ ਜਿਹੜਾ ਪੁਲ ਤੋਂ ਥੱਲੇ ਰਸਤਾ ਆ ਇੱਥੇ ਉਹ ਕਿਹੜਾ ਹੁਕਮ ਸਿੰਘ ਰੋਡ, ਇੱਥੇ ਹਨੇਰੇ ਉਤਰਿਆ ਤੇ ਹਨੇਰੇ ਦਾ ਫਾਇਦਾ ਚੱਕ ਕੇ ਪ੍ਰਵਾਸੀ ਉਹਨੇ ਆਟੋ ਆਟੋ ਵਾਲਿਆਂ ਨੇ ਪਹਿਲਾਂ ਆਪਣਾ ਯਾਰ ਆਪਣਾ ਮੋਟਰਸਾਈਕਲ ਵੇਖੋ, ਉਹ ਤੇ ਨਹੀਂ ਕਿਤੇ ਉਹ ਲੱਗਾ ਇੱਥੇ, ਉਹਨੂੰ ਖੋਹ ਕਰਕੇ ਤੇ ਉਹਨੂੰ ਕੁੱਟ ਕੁੱਟਣ ਡੇ ਸੀ ਮੁੰਡੇ ਨੂੰ, ਤੇ ਆਹ ਮੁੰਡੇ ਨੇ ਬਚਾਇਆ ਇਹਨੂੰ, ਬਚਾ ਕੇ ਫਟਾਫਟ ਬਚਾ ਕੀਤਾ।
ਇਹ ਹੁਕਮ ਸਿੰਘ ਰੋਡ ਆ, ਹੁਕਮ ਸਿੰਘ ਰੋਡ। ਇਹ ਹੁਕਮ ਸਿੰਘ ਰੋਡ ਜਿਹੜਾ ਬੱਸ ਸਟੈਂਡ ਵੱਲੋਂ ਪੁੱਲ ਆ। ਉੱਥੋਂ ਵੇਖ ਲਿਆ ਯਾਰ ਤੁਹਾਨੂੰ ਮੈਂ ਵੇਖ ਕੇ ਭੈਣ ਚੋ ਭੱਜਿਆ ਕੱਲਾ ਹੀ ਨੱਸ ਕੇ ਤੇਰੇ ਹੋਇਆ ਮੋਬਾਈਲ।
ਹਾਂ, ਦੂਰੋਂ ਇਹਨੇ ਵੇਖਿਆ, ਬਚਾ ਕੀਤਾ ਵਿਚਾਰੇ ਦਾ ਤੇ ਮੋਬਾਈਲ ਬਚਾਤਾ। ਇਹ ਆਟੋ ਰਿਕਸ਼ੇ ਵਾਲੇ ਜਿਹੜੇ ਆ, ਇਹ ਬਹੁਤ ਜ਼ਿਆਦਾ, ਇਹ ਇਹ ਨੰਬਰ ਪਲੇਟ ਵੀ ਨਹੀਂ ਹੈਗੀ। ਮੈਂ ਵੀਡੀਓ ਲੱਗਾ ਹਾਂ ਬਣਾਉਣ ਫਟਾਫਟ ਤੇ ਉਹ ਦੂਜੇ ਪਾਸੇ ਉਹਨਾਂ ਆਟੋ ਲਿਆ ਸੀ, ਫਟਾਫਟ ਲੈ ਕੇ ਦੋਵੇਂ ਜਣੇ ਨਿਕਲੇ ਗਏ। ਇਹ ਬਿਨਾਂ ਨੰਬਰ ਪਲੇਟਾਂ ਤੋਂ ਜਿਹੜੀਆਂ ਆਟੋ ਚੱਲਣ ਡਿਆ, ਉਹ ਵੇਖੋ ਉਹ ਵੀ ਗਿਆ। ਬਿਨਾਂ ਨੰਬਰ ਪਲੇਟਾਂ ਤੋਂ ਵੀ ਜਿਹੜੇ ਆਟੋ ਚੱਲ ਰਹੇ ਆ, ਇਹ ਇਹਨਾਂ ਨੇ ਬਹੁਤ ਲੁੱਟ ਖੋਹ ਮਚਾਈ ਹੋਈ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਕੋਈ ਵੀ ਸੇਫ ਨਹੀਂ ਹੈਗਾ, ਨਾ ਰਾਤ ਨੂੰ ਸੇਫ ਨਾ ਦਿਨੇ। ਟੂਰਿਸਟਾਂ ਨਾਲ ਅੱਗੇ ਵੀ ਬਹੁਤ ਜ਼ਿਆਦਾ ਵਾਰਦਾਤਾਂ ਹੋ ਚੁੱਕੀਆਂ ਨੇ, ਟੂਰਿਸਟਾਂ ਨੂੰ ਉਹ ਲੁੱਟਦੇ ਆ, ਇੱਥੋਂ ਦੇ ਲੋਕਾਂ ਨੂੰ ਵੀ ਲੁੱਟਦੇ ਆ ਰਾਤ ਬਲਾਤੇ। ਬਿਨਾਂ ਨੰਬਰ ਪਲੇਟਾਂ ਜਿਹੜੀਆਂ ਈ ਰਿਕਸ਼ਾ ਚੱਲ ਰਹੇ ਨੇ, ਜਿਹੜੀਆਂ ਆਹ ਛੋਟੀਆਂ ਛੋਟੀਆਂ ਈ ਰਿਕਸ਼ਾ ਚੱਲਦੀਆਂ, ਸਾਰੀਆਂ ਬਿਨਾਂ ਨੰਬਰ ਪਲੇਟਾਂ ਚੱਲ ਰਹੀਆਂ ਨੇ। ਆਹ ਤੇ ਕੁਦਰਤੀ ਅਸੀਂ ਵੀ ਇੱਥੋਂ ਦੀ ਲੰਘ ਰਹੇ ਸੀ ਤੇ ਅਸੀਂ ਵੇਖ ਲਿਆ ਤੇ ਉਹ ਫਟਾਫਟ ਜਾ ਕੇ ਤੇ ਵੀਡੀਓ ਬਣਾ ਕੇ ਤੇ ਆਹ ਮੁੰਡੇ ਨੂੰ ਉਹਨੂੰ ਬਚਾਤਾ।
ਇਹਨਾਂ ਨੇ ਕਾਰਵਾਈ ਪਾਊ ਕੋਈ।
ਹਾਂ, ਚਲੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਾਰਿਆਂ ਦੀ ਸਾਰੇ ਜਣੇ ਚੁਕੰਨੇ ਹੋ ਸਕਣ ਕਿ ਬਿਨਾਂ ਨੰਬਰਾਂ ਤੋਂ ਚੱਲਣ ਵਾਲੇ ਜਿਹੜੇ ਈ ਰਿਕਸ਼ਾ ਵਾਲੇ, ਸਾਰੇ ਲੁੱਟਾਂ ਖੋਹਾਂ ਕਰਨ ਵਾਲੇ ਵੀ, ਆਟੋ ਰਿਕਸ਼ਾ ਵਾਲੇ ਕੁਝ ਪਰਿਵਾਰਕ ਘਰੇਲੂ ਬੰਦੇ ਲੋੜਵੰਦ ਵਿਚਾਰੇ ਮਜਬੂਰੀ ਨਾਲ ਆਟੋ ਚਲਾ ਰਹੇ ਆ, ਪਰ ਜਿਹੜੇ ਵਿੱਚ ਕਈ ਚੋਰ ਠੱਗ ਰਲੇ ਆ, ਬਿਨਾਂ ਨੰਬਰਾਂ ਤੋਂ ਆਟੋ ਚਲਾ ਰਹੇ ਆ, ਉਹ ਵੀ ਸ਼ਹਿਰ ਦੇ ਵਿੱਚ ਉਹਨਾਂ ਨੇ ਗਦਰ ਮਚਾਇਆ, ਗੰਦ ਪਾਇਆ ਹੋਇਆ, ਮੀਨਜ਼ ਉਹਨਾਂ ਨੇ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਨੇ ਉਹ।